DHAN GURU RAMDAS ਜੀ ਦੀ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਇਹ ਛੋਟਾ ਜਿਹਾ ਬੱਚਾ ਆਪਣੀ ਮਾਂ ਨੂੰ ਕਿਵੇਂ ਸੰਭਾਲ ਰਿਹਾ, ਇਹਦੇ ਮੂੰਹੋਂ ਹੀ ਸੁਣ ਲਿਓ। ਮਾਂ ਵਿਚਾਰੀ ਤਿੰਨ ਮਹੀਨੇ ਤੋਂ ਬਿਮਾਰ ਪਈ ਆ। ਕਿਰਪਾ ਕਰਕੇ ਵੀਡੀਓ ਨੂੰ ਦੇਖਿਓ ਤੇ ਸ਼ੇਅਰ ਕਰਿਓ ਤੇ ਤਿਲ ਫੁੱਲ ਦਸਵੰਧ ਇਸ ਪਰਿਵਾਰ ਦੇ ਲੇਖੇ ਲਾਇਓ। ਜ਼ਰੂਰ ਸੁਣਿਓ ਬੱਚੇ ਦੀ।
ਸਾਡੀ ਮਦਦ ਕਰ ਦਿਓ। ਇਹੀ ਮੇਰਾ ਸਹਾਰਾ ਹੁਣ ਤੇ ਮੇਰਾ ਮਾਂ ਪਿਓ, ਮੇਰਾ ਡੈਡੀ ਵੀ ਹੈ ਨਹੀਂ, ਮੇਰੀ ਮੰਮੀ ਆ ਬਸ। ਤੇ ਇਹਨਾਂ ਮੈਨੂੰ ਕਿਸੇ ਨੇ ਰੋਟੀ ਵੀ ਨਹੀਂ ਹੁਣ ਪੁੱਛਣੀ। ਦੋ ਸਾਲ ਹੋ ਗਏ ਮੇਰੇ ਡੈਡੀ ਦੀ ਡੈਥ ਹੋਈ ਨੂੰ, ਤੇ ਇਸ ਕਰਕੇ ਸਾਡੀ ਮਦਦ ਕਰੋ। ਨਾਲੇ ਦੋ ਇੱਕ ਮਹੀਨਾ ਹੋਇਆ ਮੰਮੀ ਨੂੰ ਬਿਮਾਰ ਹੋਈ ਨੂੰ, ਜ਼ਿਆਦਾ ਹੌਲੀ ਹੌਲੀ ਵੱਧ ਟੀ ਵੀ ਹੌਲੀ ਹੌਲੀ ਵੱਧਦੀ ਗਈ, ਵੱਧਦੀ ਗਈ। ਇਸ ਕਰਕੇ ਇਹਨਾਂ ਨੂੰ ਖੂਨ ਦੀਆਂ ਉਲਟੀਆਂ ਆਉਂਦੀਆਂ ਪਈਆਂ ਸੀ ਤੇ ਇਸ ਕਰਕੇ ਬਿਮਾਰ ਹੋ ਗਏ ਆ। ਸਾਡੀ ਮਦਦ ਕਰੋ ਥੋੜ੍ਹੀ ਬਹੁਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਰਈਆ ਲੈਲਪੁਰਿਆਂ ਵਾਲੀ ਗਲੀ ਦੇ ਵਿੱਚ। ਮਤਲਬ ਕਿ ਇੱਕ ਪਰਿਵਾਰ ਆ, ਬਹੁਤ ਲੋੜਵੰਦ ਪਰਿਵਾਰ ਆ। ਇਹ ਸਾਡਾ ਵੀਰ ਛੋਟਾ ਕਰਨ ਬਾਰ-ਬਾਰ ਫੋਨ ਕਰੀ ਜਾ ਰਿਹਾ ਸੀਗਾ ਕਿ ਮੇਰੀ ਮੰਮੀ ਜਿਹੜੀ ਆ ਬਹੁਤ ਜ਼ਿਆਦਾ ਸੀਰੀਅਸ ਆ ਤੇ ਕਿਰਪਾ ਕਰਕੇ ਜਿਹੜਾ ਵਾ ਸਾਡੀ ਮਦਦ ਕੀਤੀ ਜਾਵੇ। ਅੱਜ ਅਸੀਂ ਇਹਨਾਂ ਕੋਲ ਆਏ ਆ। ਸੰਗਤ ਜੀ, ਇਹਨਾਂ ਦੀ ਗੱਲ ਸੁਣੀ ਆ ਤੇ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਹਸਪੀਟਲ ਗਏ ਤੇ ਇਲਾਜ ਕਰਾਉਣਾ ਸ਼ੁਰੂ ਕੀਤਾ ਤੇ ਬਾਅਦ ਚੋਂ ਪੈਸੇ ਖਤਮ ਹੋ ਗਏ। ਜਦੋਂ ਪੈਸੇ ਖਤਮ ਹੋ ਜਾਣ ਫਿਰ ਇਲਾਜ ਜਿਹੜਾ ਵਾ ਰੁਕ ਜਾਂਦਾ ਤੇ ਇਹ ਵਿਚਾਰੇ ਘਰੇ ਆ ਗਏ ਇਲਾਜ ਤੋਂ ਬਿਨਾਂ। ਇਸ ਟਾਈਮ ਮਾਤਾ ਪਈ ਆ। ਤੇ ਪੁੱਤ, ਕੀ ਹੋਇਆ ਸੀ ਮੰਮਾ ਨੂੰ?
ਟੀ ਵੀ ਹੋਈ ਸੀ ਉਹਨਾਂ ਨੂੰ ਤੇ ਖੂਨ ਦੀਆਂ ਉਲਟੀਆਂ ਆਉਂਦੀਆਂ ਸੀ।
ਖੂਨ ਦੀਆਂ ਉਲਟੀਆਂ ਹੁੰਦੀਆਂ?
ਹਾਂਜੀ।
ਠੀਕ ਆ। ਤੇ ਹੋਰ ਕੀ ਪ੍ਰੋਬਲਮ ਆ?
ਹੋਰ ਇਹ ਪ੍ਰੋਬਲਮ ਆ ਵੀ ਇਹਨਾਂ ਨੂੰ ਗੋਹਾ ਨਹੀਂ ਹੈ ਵੀ ਗੁਦਰਾ ਨਹੀਂ ਇਹਨਾਂ ਦਾ।
ਗੁਰਦਾ ਇੱਕ ਨਹੀਂ ਆ?
ਹਾਂਜੀ।
ਠੀਕ ਆ, ਕਾਫੀ ਪ੍ਰੋਬਲਮ ਹੈ। ਕਿੰਨਾ ਚਿਰ ਹੋ ਗਿਆ ਬਿਮਾਰ ਹੋਇਆਂ ਨੂੰ?
ਕਾਫੀ ਆ। ਇੱਕ ਮਹੀਨਾ ਹੋ ਗਿਆ ਇਹਨਾਂ ਨੂੰ ਬਿਮਾਰ ਹੋਏ ਨੂੰ।
ਇੱਕ ਮਹੀਨਾ ਹੋਇਆ?
ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਚਿਰ ਇਲਾਜ ਕਰਾਇਆ ਤੇ ਕਿੰਨਾ ਚਿਰ ਹੁਣ ਘਰ ਆ ਕੇ ਬੈਠਿਆਂ ਨੂੰ?
ਵਾਹਵਾ ਚਿਰ ਹੋਇਆ ਘਰ ਆਠੇ ਬੈਠਿਆਂ ਨੂੰ, ਪਰਸੋਂ ਦੇ ਆਏ।
ਪੈਸੇ ਹੈ ਨਹੀਂ ਆ?
ਪੈਸੇ ਹੈ ਨਹੀਂ।
ਤੂੰ ਕੀ ਕਰਦਾ ਨਾ?
ਮੈਂ ਸਿਲੰਡਰ ਵਾਲੇ ਕੋਲ ਲੱਗਾ ਵਾਂ, ਉਹ ਸੌ ਰੁਪਏ ਦਿੰਦੇ ਰੋਜ਼ ਦਾ।
ਰੋਜ਼ ਦਾ ਸੌ ਦਿੰਦੇ ਆ?
ਹਾਂਜੀ।
ਤਿੰਨ ਹਜ਼ਾਰ ਰੁਪਇਆ ਮਹੀਨਾ?
ਹਾਂਜੀ।
ਮੰਮਾ ਦਾ ਦਵਾਈ ਦਾਰੂ ਆ ਜਾਂਦਾ?
ਨਹੀਂ।
ਨਹੀਂ ਆਉਂਦਾ? ਜ਼ਿਆਦਾ ਪੈਸੇ ਲੱਗਦੇ ਆ?
ਹਾਂਜੀ, ਜ਼ਿਆਦਾ ਲੱਗਦੇ ਆ।
ਤੇ ਵੱਡਾ ਭਰਾ ਜਿਹੜਾ ਵਾ ਉਹ ਉਹ ਕੀ ਕੰਮ ਕਰਦਾ?
ਉਹ ਵਿੱਕੀ ਪੈਂਟਰ ਵਾਲਿਆਂ ਕੋਲ ਲੱਗਾ ਵਾ, ਉਹ ਵੀ ਪੰਜ ਛੇ ਹਜ਼ਾਰ ਵੀ ਲੈਂਦਾ ਵਾ।
ਅੱਛਾ, ਉਹ ਵੀ ਦਵਾਈ ਦਾਰੂ 'ਚ ਜਾਂਦਾ?
ਹਾਂਜੀ। ਹਾਂਜੀ।
ਠੀਕ ਹੈ। ਸੰਗਤ ਜੀ, ਛੋਟਾ ਜਿਹਾ ਬੱਚਾ ਵਿਚਾਰਾ, ਅਜੇ ਇਹਦੀ ਉਮਰ ਨਹੀਂ ਹੈਗੀ, ਇਹਦੀ ਪੜ੍ਹਨ ਦੀ ਉਮਰ ਆ। ਪੜ੍ਹਨ ਦੀ ਉਮਰ ਦੇ ਵਿੱਚ ਮਤਲਬ ਕਿ ਇਹ ਆਪਣਾ ਫਿਰ ਵੀ ਮੰਮੀ ਆਪਣੀ ਵਾਸਤੇ ਕੰਮ ਕਰਦਾ ਕਿ ਸਿਲੰਡਰ ਵਾਲੀ ਦੁਕਾਨ ਤੇ ਲੱਗਾ ਤੇ ਸੌ ਰੁਪਈਆ ਲੈ ਕੇ ਆਉਂਦਾ। ਤੇ ਕਿੰਨਾ ਚਿਰ ਹੋ ਗਿਆ ਜੀ ਬਿਮਾਰ ਹੋਇਆਂ ਨੂੰ?
ਮੈਨੂੰ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ?
ਹਾਂਜੀ।
ਇਲਾਜ ਹੋਣ ਡਿਆ?
ਇਲਾਜ ਹੋਇਆ ਸੀ ਪਰ ਹੁਣ ਨਹੀਂ ਹੋਣ ਡਿਆ।
ਹੁਣ ਕਿਉਂ ਨਹੀਂ ਹੋਣ ਡਿਆ?
ਹੁਣ ਘਰੋਂ ਘਰ ਭੇਜਤਾ ਉਹਨਾਂ ਨੇ।
ਕੀ ਆਂਦੇ?
ਉਹ ਕਹਿੰਦੇ ਪੈਸੇ ਲੱਗਣੇ ਬਹੁਤ ਜ਼ਿਆਦਾ।
ਪੈਸੇ ਲੱਗਣੇ ਕਹਿੰਦੇ?
ਹਾਂਜੀ।
ਪੈਸੇ ਹੈਗੇ ਆ?
ਨਹੀਂ।
ਪੈਸੇ ਨਹੀਂ ਹੈਗੇ ਇਲਾਜ ਕਰਾਉਣ ਨੂੰ?
ਨਾ।
ਤੇ ਤੁਹਾਡਾ ਘਰ ਵਾਲਾ?
ਘਰ ਵਾਲਾ ਮੇਰਾ ਡੈਥ ਹੋ ਗਈ।
ਕਿੰਨਾ ਚਿਰ ਹੋ ਗਿਆ ਜੀ?
ਉਹਨਾਂ ਨੂੰ ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ?
ਹਾਂਜੀ।
ਸੰਗਤ ਜੀ, ਦੋ ਤਿੰਨ ਸਾਲ ਹੋ ਗਏ ਆ, ਇਹਨਾਂ ਦੇ ਪਤੀ ਦੇਵ ਦੀ ਵੀ ਡੈਥ ਹੋ ਗਈ ਆ। ਤੇ ਅਸੀਂ ਤੇ ਬਸ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ ਤੁਹਾਡੇ ਅਗਾੜੀ ਕਿ ਇਹਨਾਂ ਦਾ ਅਕਾਊਂਟ ਨੰਬਰ ਉੱਪਰ ਆ ਰਿਹਾ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਸੰਗਤ ਨੂੰ ਜੋ ਤਿਲ ਫੁੱਲ ਦਸਵੰਧ ਭੇਜ ਕੇ ਤੇ ਇਹਨਾਂ ਦੇ ਲੇਖੇ ਲਾਉਂਦੀਆਂ ਨੇ, ਪਰਿਵਾਰਾਂ ਦੇ ਇਲਾਜ ਕਰਾਉਂਦੀਆਂ ਨੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।